ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ?
ਵਿਦਾਈ ਦਾ ਟਾਈਮ ਆ ਗਿਆ।
ਤੇ ਲੋ ਜੀ, ਆਖਿਰਕਾਰ ਉਹ ਟਾਈਮ ਆ ਗਿਆ ਤੇ ਜਦੋਂ ਫਾਈਨਲੀ ਜਾਣਾ ਪੈ ਰਿਹਾ ਸਾਰਿਆਂ ਨੂੰ ਛੱਡ ਕੇ ਸਾਨੂੰ, ਹਨਾ। ਤੇ ਕੀ ਕਰੀਏ, ਮਜਬੂਰੀ ਹੈ। ਕਹਿੰਦੇ ਜ- ਵੱਖ ਹੋਣ ਨੂੰ ਕਿਹਦਾ ਜੀ ਕਰਦਾ ਹੈਗਾ ਨਾ। ਗਾਣਾ ਵੀ ਟਾਈਮ ਤੇ ਯਾਦ ਆਇਆ, ਕੀ ਕਰੀਏ ਮਜਬੂਰੀ ਏ, ਹੋਣ ਨੂੰ ਕਿਹਦਾ ਜੀ ਕਰਦਾ।
ਇਹ ਮਜਬੂਰੀ ਵੱਖ ਨੂੰ ਕਿਹਦਾ ਕਰਦਾ।
ਉਹ ਪੈਰਾਂ ਭਾਰ ਬਹਿ ਕੇ ਲੱਗੀ, ਮੰਜੀ ਤੇ ਬਹਿ ਜਾ, ਮੰਜੀ ਤੇ ਬਹਿ ਕੇ ਗੱਲਾਂ ਕਰ, ਪੈਰਾਂ ਭਾਰ ਬਹਿ ਕੇ ਕਰੀ ਜਾਨੀ ਹੈ। ਉਹ ਤਾਂ ਸਾਡੀ ਜਸਵਿੰਦਰ ਪੈਰਾਂ ਭਾਰ ਬੈਠੀ, ਐਡਾ ਸੀਰੀਅਸ ਮੁੱਦਾ ਚੱਲਣ ਦਿਆ ਕੋਈ। ਗੱਡੀਆਂ ਦੇ ਕਿਵੇਂ ਲਾਈਆਂ ਜੇ ਚੰਗਾ ਪੈਲਸ ਹੁੰਦਾ ਹੈ।
ਕੁਛ ਨਹੀਂ, ਨਜ਼ਰ ਲੱਗ ਜਾਣੀ ਵਾ, ਨਜ਼ਰ
ਕੈਮਰਾ ਬੰਦ ਕਰ, ਫੇਰ ਦੱਸਾਂਗੀ।
ਨਹੀਂ ਕੈਮਰਾ।
ਲੱਗ ਜਾਏਗੀ।
ਚਲੋ ਜੀ, ਉਧਰ ਸੀਰੀਅਸ ਮੁੱਦਾ ਚੱਲ ਰਿਹਾ।
Follow me guys.
ਫੋਲੋ ਗਾਇਸ, ਫੋਲੋ ਕਰੋ ਗਗਨ ਨੂੰ। ਚਲੋ
ਬਸ ਦਾ ਬੰਦੇ ਦਾ ਬੰਦੇ ਲੱਗੇ ਨੇ। ਸਾਡੇ ਕੋਲ ਸਾਰਾ ਬੰਦਾ ਲੱਗ।
ਲਓ ਜੀ, असली ठेकेदार आज पहुंचे हैं दोनों। ये हैं दोनों बबलू के असली ठेकेदार।
हम तो बबलू को ठेकेदार समझते रह गए।
हाँ। हाँ। ये सब मिनती मनौती कर रहे हैं। चलो।
यहाँ से पता चलता काम करने वाले बंदे का और ना काम।
हाँ, सही बात है, काम ना करने के फायदे।
आ जाओ, किसी बैठ के जोड़ लेते हैं।
ਜੋੜ ਦੋ ਤੁਸੀਂ,
लिखो, मैं जोड़ता हूँ, लिखो आप, पलटो।
ਐਡਾ ਕੀ ਬੰਦਾ ਮਾਰਨਾ, ਜੋੜ ਹੀ ਲਾਉਣਾ। ਹਾਂ, ਹੋਰ
वही तो बात है। देखते रहो, साइज क्या है? बीस पॉइंट चार
हमारा तो
ਨੇਮ ਕੀ ਲਿਖਣਾ
गुना
दिल लगा था बबलू भैया के साथ।
ਇਹਦਾ? ਨੇਮ ਕੀ ਲਿਖਣਾ ਇਹਦਾ?
तेरह पॉइंट आठ,
ਬੰਦੇ ਦਾ ਨਾਮ ਕੀ ਲਿਖਣਾ ਇੱਥੇ?
ਹੈ ਉਹਦਾ ਅਮਨ ਕੀ ਨਾਂ ਲਿਖਣਾ ਹੈ?
बीस पॉइंट चार गुना तेरह पॉइंट आठ, दो सौ
ਉਹਦਾ ਐਡਰੈਸ ਕੀ ਆ?
ਉਹ ਐਡਰੈਸ ਆਹੀ ਆਇਆ,
इक्यासी।
ਰਮਨਦੀਪ ਕੌਰ ਹੀ ਲਿਖ ਦੇ।
ये कितना है? नौ पॉइंट पाँच
ਆਹੀ ਆਇਆ ਬਸ।
ਹੂੰ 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 ਉੱਠ ਕੇ ਹੁਣ ਦੀਦੀ ਮੈਸੇਜ ਕਰ ਦੇ ਰਮਨਦੀਪ ਨੂੰ, ਕਹਿ ਮੈਂ ਰਮਨਦੀਪ ਲਿਖਾਤਾ।
ਰਮਨਦੀਪ ਕੌਰ ਕਹਿ ਦੋ, ਰਮਨਦੀਪ ਕੌਰ ਹੈ ਨਾ? ਨਾ, ਮੈਂ ਤੈਨੂੰ ਕਿਆ ਕਰਾਤਾ ਤੇਰਾ
सत्तर।
ਹੂੰ ਹੂੰ ਆਹ ਦੇਖੋ, ਸੋਨੂੰ ਕਹਿੰਦਾ ਕਹਿ ਰਹਾ ਤਾਂ ਕੋਰੀਅਰ ਕਰਾਤਾ, ਫਿਰ ਚਲਾ ਗਿਆ ਸੀ ਫਿਰ।
ਕੋਰੀਅਰ ਤੇ ਹੋਰ ਉਧਰ ਥੋੜਾ ਜਾਣਾ ਹੂੰ ਉਹੀ ਨਾ ਨਾ ਉਧਰ ਪੁੱਛਣ ਦੇ ਨੇ।
ਹੋਰ ਕੀ,
यही है ना?
ਤੇਰੇ ਵੀ ਹਿਸਾਬ ਕਿਤਾਬ ਲੱਗ ਰਿਹਾ। ਚਲੋ, ਫਾਈਨਲੀ ਸਾਰਾ ਟਾਈਲਾਂ ਦਾ ਕੰਮ ਹੋ ਗਿਆ। ਸੋਨੂੰ, ਮੈਂ ਵੀ ਸਵੇਰੇ ਪਰਪਲ ਪਾਇਆ, ਚੱਲ ਮੈਂ ਚੇਂਜ ਕਰ ਲਿਆ ਹੁਣ। ਵਿਆ ਜਾਲੀ ਵਾਲੇ ਬੂਹਿਆਂ ਨੂੰ ਕੁੰਡੇ ਲਾ ਦੋ ਵੇ ਕੋਈ, ਤੁਹਾਨੂੰ ਪੁੰਨ ਲੱਗ ਜੂਗਾ, ਇਹਨਾਂ ਨੂੰ ਕੁੰਡੇ ਲਾ ਦੋ। ਰੋਜ਼ ਆਈ ਏਦਾਂ ਹੱਥ ਪਾ ਪਾ ਕੇ ਖੋਲਦੇ ਆ। ਹੋਰ
ਬੋਲਿਆ ਜਾ ਰਿਹਾ ਕਿ ਕੁੰਡੇ ਲਾ ਦੋ।
ਹੋਰ ਕੀ, ਕੁੰਡੇ ਲਾ ਦੋ ਵੇ। ਕਮੈਂਟ ਕਰੋ ਸਾਰੇ ਜਣੇ, ਜਿੰਨੇ ਸੌ ਕਮੈਂਟ ਕਰਤਾ ਨਾ ਤੇ ਮਿਸਤਰੀ ਨੂੰ ਕਹਾਂਗੇ ਤੜਕੇ ਕੁੰਡੇ ਲਾ ਕੇ ਜਾਵੇ ਬੂਹਿਆਂ ਨੂੰ, ਜਿੱਦਾਂ ਮਰਜ਼ੀ ਲਾ ਕੇ ਜਾਵੇ। ਹਾਂ, ਕੀ ਕਰ
ਸਾਡੇ ਪਿੰਡ ਵਾਲੇ ਨੇ ਕਰ ਦੇਣਾ, ਭਾਜੀ ਨੂੰ ਜਾਣਦੇ ਨੇ।
ਹੂੰ
ਇਹ ਬਸ ਉਹੀ
ਗੰਦ ਬੜਾ।
ਬਹੁਤ ਸਫਾਈ।
ਕੀ ਕਰੀਏ ਭਾਜੀ, ਜਿਵੇਂ ਤੁਸੀਂ ਦਿਹਾੜੀ ਜਿਵੇਂ ਤੁਸੀਂ ਦਿਹਾੜੀ ਲਾਉਂਦੇ, ਏਦਾਂ ਸਾਡੀ ਵੀ ਦਿਹਾੜੀ ਮਰਦੀ ਜੇ ਨਾ ਵੀਡੀਓ ਬਣਾਈਏ। ਹੋਰ ਹੈਂ, ਤੁਹਾਡੀ ਕਿਉਂ ਨਾ ਬਣਾਈਏ ਭਾਜੀ? ਕੱਲ ਨੂੰ ਕੋਈ ਕੰਮ ਗਲਤ ਹੋ ਗਿਆ, ਤੁਹਾਨੂੰ ਚੱਕਣ ਵਾਲੇ ਤਾਂ ਬਣਾਂਗੇ ਨਾ ਅਸੀਂ। ਹੈਂ, ਜੇ ਪਹਿਲਾਂ ਸਾਡੇ ਦਾ ਚਨਾਈ ਵਾਲੇ ਮਿਸਤਰੀ ਕੰਮ ਗਲਤ ਕਰ ਗਏ, ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ, ਜੇ ਗਲਤ ਕਰ- ਕਹਿ ਦਈਏ ਵੀ ਤੁਸੀਂ ਗਲਤ ਕਰਤਾ ਹੈ। ਲੈ ਇੱਧਰ ਵੀ ਸਾਫ਼ ਹੋ ਗਿਆ ਸੋਨੂੰ, ਸਾਰਾ ਰੰਗ ਹੋ ਗਿਆ।
ਸਾਰੇ ਕੇਸ
ਸਾਰੇ ਜਿੰਨੇ ਵੀ ਲੋਨ ਪਾਸ ਕੀਤੇ ਭਾਈ, ਸਾਰੇ ਕੈਂਸਲ ਕਰਦੇ।
ਸਾਰੇ ਕੈਂਸਲ ਹੀ ਕਰਨੇ, ਸਾਰੇ ਦੇ ਦਿੱਤੇ।
ਸਾਰੇ ਪਾਸ ਹੀ ਕਰ ਦੇਣੇ
ਵਾਹ,
ਨਾਲ ਐਪਲੀਕੇਸ਼ਨ ਪਾਤੀ ਵੀ ਕੋਈ ਨਾ ਮੋੜਿਓ।
ਉਹਨੇ।
ਆਹੋ, ਚੱਕ ਲੈਣਗੇ। ਇੱਧਰ ਦੇਖੋ ਜੋਗੇਸ਼ਵਰ ਨਵੇਂ ਕੱਪੜੇ ਪਾਏ ਜੋਗੇਸ਼ਵਰ ਨੇ।
ਉਥੋਂ ਚੱਕ ਲਿਆ ਅਵਤਾਰ ਨੇ ਲੈਪਟਾਪ ਦਾ ਬੈਗ?
ਸ਼ੂ ਨਹੀਂ, ਅਸੀਂ ਨੀ ਚੱਕਿਆ, ਅਸੀਂ ਉਧਰ ਗਏ ਹੀ ਨਹੀਂ ਹੈਗੇ। ਹੋਰ ਤੇ ਕੋਈ ਨਾ, ਜਾਓ ਕੱਪ- ਕੱਪੜੇ ਚੁੱਕ ਲਿਆਉਣ ਟੇਲਰ ਕੋਲੋਂ, ਚੁੱਕ ਲਿਆਓ।
ਹੁਣ ਜਾਣਾ ਪੈਣਾ ਫੇਰ। ਮੇਰੇ ਵੀ
ਹਿਸਾਬ ਤਾਂ ਲੰਬਾ ਪੈ ਗਿਆ।
ਮੈਂ ਵੀ ਜਾਣਾ ਮੈਨੂੰ ਕਹਿੰਦੇ ਇੱਕ ਐਟਮ ਦੱਸੀ ਕੁਲਵੀਰ ਦੀਦੀ ਨੇ, ਦੀਦੀ ਸਾਰਿਆਂ ਦੇ ਵਲੌਗ ਵੇਖਦੇ ਨੇ।
ਜਦੋਂ ਨੂੰ ਜਾਣਾ ਨਾ, ਜਦੋਂ ਨੂੰ ਜਾਣਾ ਉਦੋਂ ਆਈਟਮਾਂ ਬੰਦ ਹੋ ਜਾਣੀਆਂ ਅੱਧੀ ਰਾਤ ਨੂੰ
ਹਾਏ ਹਾਏ, ਉਹ ਤੇ ਬੜੀ ਇੰਪੋਰਟੈਂਟ ਆਈਟਮ ਆ ਉਹ ਤੇ,
ਹੂੰ ਹੂੰ
ਅੱਠ ਨੌ ਵਜੇ।
ਟੂ ਮੱਚ ਇੰਪੋਰਟੈਂਟ। ਜੇ ਉਹ ਮਤਲਬ ਮਿਲ ਗਈ ਤੇ ਉਹ ਦੀਦੀ ਕਹਿੰਦੇ ਮੈਨੂੰ ਵੀ ਲੈ ਕੇ ਭੇਜਣੀ। ਦੀਦੀ ਦੇ ਕੱਪੜੇ ਕਦੋਂ ਭੇਜਣੇ?
ਦੀ ਦੇ ਕੱਪੜੇ ਸਿਲਾਈ ਹੁੰਦੇ।
ਕੀ ਭੇਜਣਾ?
ਸਿਲਾਈ ਹੋਣ ਦੇ ਬਾਅਦ ਕੱਪੜੇ ਦੇ ਨਾਲ ਜੇ ਜਾਂਦੀ ਹੋਈ ਭੇਜ ਦਾਂਗੇ।
ਹੂੰ ਹੋਰ
ਕੀ ਪਾਠਾ ਪਾਠਾ ਆਂਦਾ ਕੋਈ ਪੰਜੀਰੀ ਚ ਪੈਂਦਾ, ਉਹ ਲਿਆਉਣਾ।
ਆਹੋ, ਹਾਂ ਹਾਂ, ਮੈਨੂੰ
ਪਹਿਲਾਂ ਪੰਜੀਰੀ ਤੇ ਬਣਾ ਲਈ ਚੌਣਿਆ।
ਪੰਜੀਰਾ ਨਹੀਂ ਖਾਣਾ, ਕੱਲਾ ਪਾਠਾ ਤੇ ਕਮਰ ਕਸ ਖਾਣੀ।
ਪੰਜੀਰੀ ਦਾ ਇੱਕ ਚਮਚਾ ਪਾ ਕੇ ਨਾਲ ਇੱਕ ਪਾਠੇ ਦਾ ਚਮਚਾ ਖਾ ਲਿਆ ਕਰ।
ਪੇਠਾ ਹੁੰਦਾ, ਪਾਠਾ ਨਹੀਂ ਹੁੰਦਾ। ਪੇਠਾ
ਪਾਠਾ ਹੁੰਦਾ,
ਪਾਠਾ
ਤਾਂ ਹੁੰਦਾ।
ਪੇਠਾ ਨਹੀਂ, ਪਾਠਾ ਪਾਠਾ ਚਿੱਟਾ ਜਿਹਾ
ਨਹੀਂ ਨਹੀਂ,
ਜਵਾਰ ਪਾਠਾ ਨਹੀਂ ਕਹਿੰਦੇ ਹੁੰਦੇ?
ਪਾਊਡਰ ਵਰਗਾ ਹੁੰਦਾ।
ਜਵਾਰ ਪਾਠਾ ਕਹਿੰਦੇ ਹੁੰਦੇ।
ਬਸ ਕਰ ਤੂੰ, ਰਹਿਣ ਦੇ,
ਜਵਾਰ ਭਾਟਾ ਉਹ ਆਂਦਾ ਜਵਾਰ।
ਹੂੰ ਉਹੀ ਹੁੰਦਾ ਹੁੰਦਾ ਜਵਾਰ।
ਜਵਾਰ ਪਾਟੇ ਦੀ ਲੜਦੀ।
ਜੋਗੇਸ਼ਵਰ ਇਤਨੇ ਗੁੱਸੇ में क्यों ਹੋ? ਜੇ ਜੋਗੇਸ਼ਵਰ ਪੂਰੇ ਗੁੱਸੇ 'ਚ, ਗੁੱਸਾ ਚੈੱਕ ਕਰੋ ਜੋਗੇਸ਼ਵਰ ਦਾ। ਦੇਖੋ ਹੁਣ ਸੀਰੀਅਸ, ਹੁਣ ਹੱਸਿਆ ਮਾੜਾ ਜਿਹਾ
ਉਹੀ ਲੈ ਕੇ ਆਏ ਜਿਹੜੀ
ਨਾ। ਹਾਂ ਲੋ ਜੀ, ਤੁਸੀਂ ਸਾਰਿਆਂ ਨੇ ਪੁੱਛਦੇ ਸੀ ਜੋਗੇਸ਼ਵਰ ਹੋਰਾਂ ਨੂੰ ਕੋਈ ਦਿੱਤਾ ਹੀ ਨਹੀਂ। ਵੈਸੇ ਕਹਿੰਦੇ ਦਿੱਤਾ ਹੋਇਆ ਦੱਸਣਾ ਨਹੀਂ ਚਾਹੀਦਾ।
ਬਲੈਕ ਬੂਟ
ਤੇ ਸਾਨੂੰ ਇਹ ਸੀ ਨਾ, ਜਿੱਦਾਂ ਸਾਡਾ ਦਿਲ ਕਰਦਾ ਕਿਤੇ ਜਾਣ ਲੱਗਿਆ ਨਵੇਂ ਕੱਪੜੇ ਹੋਣ ਨਾ, ਤੇ ਵੀ ਅਸੀਂ ਜੋਗੇਸ਼ਵਰ ਹੋਰਾਂ ਨੂੰ ਵੀ ਏਦਾਂ ਹੀ ਭੇਜਣਾ।
बुलाएंगे ना जगेश्वर, जब हम बुलाएंगे तब आना पड़ेगा तेरे को, ठीक है?
ठीक है, जोगेश्वर मिलने के लिए आना पड़ेगा करेगा।
हाँ।
ठेकेदार की नहीं माननी उस टाइम, उस टाइम नहीं ठेकेदार की माननी, ठीक है? हम फोन करेंगे कि जगेश्वर कैसे हो, कहाँ हो, अगर यही हम ਬਹੁਤ ਮਿਹਨਤ ਕੀਤੀ, ਬਹੁਤ ਜ਼ਿਆਦਾ ਮਿਹਨਤ।
ਬਹੁਤ ਵਧੀਆ ਮੁੰਡਿਆਂ ਨੇ ਬਹੁਤ ਕੰਮ ਵਧੀਆ ਕੀਤਾ ਇਹਨਾਂ ਨੇ ਸਾਰੇ ਹੀ।
ਬਬਲੂ ਦਾ ਨੰਬਰ ਹੈਗਾ।
हम लोग पता है
ਹੂੰ
ਠੀਕ ਹੈ।
दस हजार तकरीबन लग गया इसमें तो दिहाड़ी पड़ता
जगेश्वर को फोन हैगा है तो नंबर।
ਹਾਂ,
ਅੱਛਾ, ਦਿਲ ਨੂੰ ਕੁਛ ਹੋ ਰਿਹਾ ਜਿਵੇਂ ਸਾਡੇ ਬੱਚੇ ਚੱਲੇ ਨੇ ਕਿਤੇ ਹੈ, ਸਾਡਾ ਤਾਂ ਨੀ ਦਿਲ ਲੱਗਣਾ।
ਆਣਾ ਠੀਕ ਹੈ, ਪ੍ਰੋਮਿਸ ਹੈ ਪੱਕਾ।
दो तीन हजार का सामान लग गया
हाँ हाँ,
ਬਬਲੂ ਨੇ ਤਾਂ ਤੇਲ ਲਾ ਲਿਆ ਵਾਲਾਂ ਨੂੰ ਪੂਰਾ, ਚੋਪੜ ਲੈ ਤੇ ਵਾਲ ਬਬਲੂ ਨੇ।
ਤਿਆਰੀ ਹੈ ਉਹਦੀ ਪੂਰੀ।
ਹਾਂ, ਬੰਦੇ ਛੁੱਟੀ ਮਾਰਤੇ हैं।
कई हम हमारे में भी कई बंदे हैं, आप काम एक बार दे दो आपका काम ही नहीं होगा, छह महीने लग जाएगा।
हाँ,
नहीं नहीं नहीं, ऐसा मत बोलो, ये सामने खड़े हैं,
हम लोग का नियम नहीं, हम लोग का
हाँ,
इनको बोलना नहीं पड़ता ना।
नियम है जो हम लोग का जब काम लिए आपसे तो निबड़ के छुट्टी करेंगे।
बिल्कुल बिल्कुल। नहीं, ये बंदे हैं, बंदे इतने बढ़िया ने, इन्होंने हमें
अभी
दिवाली पे भी करके गए।
हमें चानन करवा दिया कि ऐसे बंदे होने चाहिए दुनिया में।
अभी चार बंदे वहां बैठा के आया अड्डे में, बी- दो बीरो की कला लगे थे, वो भी काम निबड़ के आया। उगरा लगे थे, एक दिन छोड़े थे, आज ले जा रहा हूँ निबड़ के बस।
हम्म।
और सभी को इकट्ठा करने, किडनैप करने आए हैं।
<laughs>
बबलू कैसा लग रहा है? तू तो खुश है लेकिन हमारा दिल ऐसे ऐसे कर रहा है। बबलू तू चला जाओगे तुम दोनों।
रख लो इसको यहीं पे।
लड़के बहुत लड़के आपके बहुत अच्छे हैं, ये बबलू और ये योगेश, योगेश्वर
युगेश्वर
पहला अशोक आया
हैं।
पहला अशोक आया थी, अशोक ने थोड़े दिन थोड़े दिन ही काम किया।
हाँ।
मैं लगता जी ਆਇਆ।
मेरे फ्रेंड है पता
ਮਿਲਦਾ ਮਿਲ ਗਈ ਨਾ ਪੁੱਤ? ਲੈ ਪੁੱਤ, ਮਿਲੋ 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 ਮਿਲੋ।
ਮਿਲ ਲੈ, ਮਿਲ ਲੈ, ਮਿਲ ਲੈ ਪੁੱਤ। ਹੈਲੋ ਅੰਕਲ ਹਾਈ ਕਰ।
ਹਾਂ ਓਏ, ਇਦਾਂ ਕਰਕੇ।
ਹੂੰ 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 ਉਧਰ ਵੀ ਉਹਨੂੰ ਵੀ
ਉਹ ਤਾਂ ਆਯੂਸ਼ ਤੇਰਾ ਫਰੈਂਡ ਹੈ,
ਉਹ ਤਾਂ ਤੈਨੂੰ ਕਾਈਟ ਲਿਆ ਕੇ ਦਿੰਦਾ।
ਹੂੰ ਹੂੰ
ਕੱਲ ਤੈਨੂੰ ਪਤੰਗ ਲੈ ਲੈ ਕੇ ਗਿਆ ਸੀ।
मेरे साथ चलो।
ਹੈ, ਮੇਰੇ ਸਾਥ ਚਲੋ।
सामान।
ਬਬਲੂ, ਤੇਰਾ ਇੰਸਟਾਗ੍ਰਾਮ ਆਈਡੀ ਹੈ ਕੁੰਦਰ ਤੁਹਾਡੇ ਕੋਲ ਬਬਲੂ ਦੀ?
ਨਹੀਂ, ਫੋਨ ਫੋਨ ਤੋਂ ਬਾਅਦ ਚ ਲੈ ਲਾਂਗੇ।
ਫੋਨ ਨੰਬਰ ਹੈਗਾ?
ਹੂੰ।
ਬਸ ਠੀਕ ਹੈ। बबलू, जब भी किसी चीज की जरूरत है ना, बेफिक्र होकर फोन कर दो, ठीक है?
अपना एड्रेस दे देना था, दे दी।
आज तुम्हारा प्रॉपर एड्रेस दे दो वहाँ का।
तो हमारा व्हाट्सएप पे कर दो।
हाँ, प्रॉपर देना, जहाँ कोरियर पहुँचता हो, ठीक है, उनके पास, ठीक है?
कोरियर चला जाता है ना, जाता है ना।
ਹਾਂ ਬਈ, ਤੂੰ ਸਾਈਆਂ ਕਿੱਧਰ ਲਾਈ ਨੇ?
मैं
ਤੂੰ ਕਿਹੜੇ ਮਿਸਤਰੀ ਸਾਈਆਂ ਲਾਈ ਨੇ
ਮੈਂ ਸਾਈਆਂ ਕਿਹਨੂੰ ਲਾਉਣੀਆਂ?
ਹੈਂ?
ਮਿਸਤਰੀ ਨੂੰ ਸਾਈਆਂ ਲਾਈ ਜਾਂਦੀਆਂ
ਹੋਰ ਮੈਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਪਹਿਲੀ ਮਿਸਤਰੀ।
ਨਾ ਤੇ ਕਹਿੰਦਾ ਮੈਂ ਨਹੀਂ। ਤੁਸੀਂ ਮੈਨੂੰ ਪੁੱਛ ਕੇ ਨਕਸ਼ੇ ਵਾਲਾ ਜਾਂਦਾ ਸੀ?
ਹਾਂ, ਤੈਨੂੰ ਪੁੱਛਿਆ ਸੀਗਾ, ਪੁੱਛਿਆ ਸੀਗਾ।
ਕਦੋਂ ਪੁੱਛਿਆ ਸੀ? ਮੈਂ ਤਾਂ ਘਰ ਨਹੀਂ, ਉਹ ਨਕਸ਼ੇ ਵਾਲਾ ਆ ਗਿਆ ਸੀ ਮਗਰੋਂ।
ਲ- ਮਗਰੋਂ ਆਇਆ ਨਾ ਤੂੰ, ਹੁਣ ਨਹੀਂ ਹੈਗੀ ਘਰੇ।
ਹਾਂ, ਤੇ ਮੈਂ ਤੁਹਾਡੇ ਸਾਹਮਣੇ ਫੋਨ ਲਵਾਇਆ ਅਗਲੇ ਨੂੰ।
ਹਾਂ,
ਹਾਂ, ਵੀ ਮੈਂ ਕਿਹਾ ਗੱਲ ਕਰੋ ਸਰਦਾਰ ਸਰਦਾਰ ਜੀ ਕੋ ਕਹਿੰਦਾ ਕੌਣ ਮਿਸਤਰੀ, ਕਿਹੜਾ ਹੈ, ਕੌਣ ਹੈ?
ਹੁਣ ਮੈਨੂੰ ਤਾਂ ਕੋਈ ਪਤਾ ਨਹੀਂ ਨਾ ਕਿਹਦੇ ਨਾਲ ਗੱਲ ਚੱਲ ਰਹੀ ਹੈ।
ਮਿਸਤਰੀ ਤੇ ਮਿਸਤਰੀ ਚੜੇ ਪਏ ਨੂੰ ਵੀ ਪਤਾ ਕਿ ਅੰਦਰ ਵਾਲੇ ਗੱਲ ਕਰਨ ਦੇ, ਬਾਹਰ ਵਾਲੇ ਗੱਲ ਕਰਨ ਦੇ।
ਔਰ ਮਿਸਤਰੀ ਮਿਸਤਰੀ ਚੜੇ ਪਏ। ਔਰ ਅੱਜ ਮੈਨੂੰ ਨਾ ਬੁਲਾਓ, ਅੱਜ ਮੇਰਾ ਦਿਲ ਨਹੀਂ ਲੱਗਣਾ, ਅੱਜ ਬਬਲੂ ਨਹੀਂ ਚੱਲੇ ਨੇ।
नहीं चलने वाला कहाँ से चलाएंगे? हजार दो हजार तो खो दोगे
ਬਬਲੂ ਦਾ ਵੀ ਨੀ ਲੱਗਣਾ ਦਿਲ ਅੱਜ।
ਉਹ ਕੰਬਲ ਦੇ ਤੇ
ਬਬਲੂ, ਦਿਲ ਲੱਗ ਜਾਏਗਾ,
हाँ।
ਪਰ
ਲੱਗ ਜਾਏਗਾ।
ਇੱਕ ਹੀ ਨਹੀਂ ਲਾਈਕ ਦੇਤਾ ਪਹਿਲਾਂ ਵੀ ਪਤਾ ਨਹੀਂ
ਨਹੀਂ, ਪਹਿਲਾਂ ਕਹਿੰਦਾ ਹਾਂਜੀ, ਪਹਿਲਾਂ ਬਬਲੂ ਕਹਿੰਦਾ ਹਾਂਜੀ ਲੱਗ ਜਾਏਗਾ।
ना ना, मैं तो कम्बल के बारे में बोल रहा था जी।
ਹੈ।
ਅੱਛਾ,
ਅੱਛਾ, ਨਹੀਂ ਕੰਬਲ ਲੈ ਲਿਆ, ਬਸ ਠੀਕ ਹੈ।
हाँ।
ਚਲੋ ਠੀਕ।
ਇਹ ਕਹਿੰਦਾ ਉਹ ਕੰਮ ਹੋ ਗਿਆ। ਬੀਬੀ ਛੱਡਨੀ ਮੰਜੇ ਦਾ ਪਾਵਾ ਪਾਵਾ, ਪਤਾ ਨੀ ਕੀ ਜੋਰਾਂ ਵਾਲੇ ਲੈ ਚੱਲੇ, ਉਹ ਆਏ ਲੈਣ ਇਹਨਾਂ ਨੂੰ।
ਜੋਰਾਂ ਵਾਲੇ ਲੈ ਨਹੀਂ ਚਲੇ।
ਉਹ ਤਾਂ ਐ ਲੱਗਣ ਜਿਵੇਂ ਉਹ ਨੀ ਹੁੰਦੇ ਹੈਗੇ।
ਹੂੰ।
ਹਿਸਾਬ ਤਾਂ ਲੰਬਾ ਪੈ ਗਿਆ।
बबलू, अगली बार फिर कहाँ काम करना? अभी यहाँ से लेके जाएंगे तुम्हें।
ਪਤਾ ਨੀ ਕਿਹੜਾ ਪਿੰਡ ਕਿਹੜਾ ਉਹ ਸੱਚ ਨਵਾਂ ਗਾਉਂ ਗੌਰਬੀ ਦੇ
हाँ, उधर नवा गांव के तरफ।
नवा गाँव जाना, और भी ਪਿੰਡ ਚੱਲੇ
ਪਿੰਡ। ਗੌਰਬੀ ਨੂੰ ਸੁਨੇਹਾ ਲਾਣਾ ਕੋਈ ਲਾ ਦੇ।
वहाँ पर तो चलाएगा छह तारीख को, छह तारीख को चला चलाएगा काम।
हैं। काम छह तारीख को चलाएगा?
इधर करेगा।
इधर कहाँ करेगा?
मैं वो मैं पता करे थी पता।
हेलो,
ਅੱਛਾ, ਇਹ ਲੱਗ ਜਾਊਗਾ, ਫਿਰ ਉਹ ਲੱਗ ਜਾਊਗਾ ਕਿਤੇ।
ਦੋਨੇ ਅੱਡ ਅੱਡ ਹੋਣਗੇ ਭਾਜੀ ਇਹ।
ਇਹਨਾਂ ਦਾ ਵੀ ਛੋੜਾ ਪੈ ਜਾਣਾ।
बहुत बड़े जबरदस्त रहे हो दोनों जना, ऐसा लगता है स्पोर्ट्समैन हो तुम लोग हैं,
<laughs>
जबरदस्त लग रहे हो।
ਹਾਂ,
ਸਪੋਰਟਸਮੈਨ ਨੇ।
पता नहीं तो पता देखना पड़ेगा। दस मॉडल के नहीं पता दस।
ਚਲੋ ਬਣਾਈ ਆਪਾਂ ਦਾਲ ਸਬਜ਼ੀ ਇਹਨਾਂ ਵਿਚਾਰਿਆਂ ਨੇ।
ਭਾਬੀ ਨੇ ਲੈਪਟਾਪ ਐ ਫੜ ਰੱਖਿਆ ਜਿਵੇਂ ਬਿਜ਼ਨਸਮੈਨ।
ਆਰੇ ਵੀ ਮੇਲਾ ਆ ਰਿਹਾ ਕੱਲ ਚ।
ਇਹ ਜਿੰਨੇ ਭਾਈ ਲੋਨ ਕੀਤੇ ਸਾਰੇ ਕੈਂਸਲ ਕਰਤੇ।
ਬਿਜ਼ਨਸਮੈਨ ਉਹ ਜੋ ਅਵਤਾਰ ਹੈ, ਮੈਂ ਡਿਊਟੀ ਸੰਭਾਲੀ।
ਇਹ ਨਾਲ ਪੀਏ ਰੱਖਿਆ ਹੋਇਆ।
ਮੈਂ ਮਾੜੇ ਮਾੜੇ ਮੇਲਾ ਮੂਲਾ ਦੇਖ ਲਈ।
ਨਾ ਭਾਜੀ ਨੇ ਆਪਣੀ ਸਾਲੇ ਹਾਰ ਦੀ ਸ਼ਰਟ ਪਾਈ, ਤੁਸੀਂ ਕਾਹਤੋਂ ਨਹੀਂ ਪਾਈ?
ਇੰਨੇ ਹਾਂ, ਵੇਖ ਲੈ।
ਸਾਡੀ ਲੱਭੀ ਨੀ ਤੇ
ਵਾਹ ਜੀ ਵਾਹ।
ਸਾਡੀ ਲੱਭੀ ਹੋਈ ਨਹੀਂ ਤੇ।
ਇਹ ਸੋ ਸੀਤ ਸੀਤ ਥੋੜਾ ਲੈ ਕੇ ਆਈ ਸੀ।
ਸੀਰਤ ਲੈ ਕੇ, ਹੋਰ
ਹਾਂ, ਸੀਰਤ ਲੈ ਕੇ ਆਈ ਇਹ।
ठीक है जाइए, मतलब कुछ आके
ਕਿੱਥੋਂ ਲਈ ਇਹਨੇ? ਸੀਰਤ ਲੈ ਕੇ ਆਈ
ਸੀਰਤ ਨੇ ਲਿਆਂਦੇ ਸੀ ਆਹ ਕਲਰ।
ਕਿਉਂ ਹਰਮੀਤ ਦੀਦੀ ਜਿਹੜੇ ਭੇਜੇ ਉਹ ਵੀ ਇਦਾਂ ਦੀਆਂ
ਹਰਮੀਤ ਵਾਲੀ ਨੀਲੀ, ਦੀਦੀ ਵਾਲੀ, ਹਰਮੀਤ ਦੀਦੀ ਵਾਲੀ ਨੀਲੇ ਰੰਗ ਦੀ ਹੈ।
पाँच बजे हिसाब करेंगे, बैग लेकर निकल कर फोन कर जाना।
ਜਿਹੜੀ ਸੀ ਤੁਹਾਡੇ ਲਈ ਰੈੱਡ ਜੀ ਹੈ ਨਾ ਉਹ।
ਇਹਦੀ
कितना पैसा
ਹੂੰ
ਸੋਹਣਾ ਕਲਰ ਸੀ ਯਾਰ ਉਹ।
ਕੁਲਵਿੰਦਰ ਦੀ ਜ਼ਿਆਦਾ ਮੋਟੀ ਹੈ, ਇਹਦੇ ਅੰਦਰ ਫਰ ਲੱਗੀ ਕੁਲਵਿੰਦਰ।
ਹਾਂ, ਉਹ ਫਰ ਲੱਗੀ ਜ਼ਿਆਦਾ।
ਪਰਨੀਤ ਦੀ ਤੇ ਭਾਜੀ ਦੀ ਸੇਮ ਸੀ।
ਫਰ ਵੀ ਲੱਗੀ ਹੈ ਤੇ ਜ਼ਿਆਦਾ ਵੱਡੀ ਵੀ ਹੈ ਉਹ।
ਹੂੰ
ਇਹਨੂੰ ਦੇ ਦੇ ਅਵਤਾਰ ਨੂੰ, ਹੋਰ ਅਵਤਾਰ ਪਾਊਗਾ, ਵੱਡੀ ਹੈ ਤੇ।
ਉਹ ਲੈ ਅਵਤਾਰ ਲੈ ਲਓ, ਕੋਈ ਚੱਕਰ ਨਹੀਂ।
ਤਾਂ ਮੇਰਾ ਤਾਂ ਤਾਂ ਕੁਝ ਵੰਡਿਆ ਕਾ
ਹੂੰ,
ਅਵਤਾਰ ਨੇ ਵੀ ਨਹੀਂ ਐਡਾ ਢਿੱਡ ਕੀਤਾ,
ਤਾਂ ਜਦ ਵੱਡਾ ਕਲਰ ਤਾਂ ਵੀ ਸ਼ਰਟ ਸ਼ਰਟ ਪੂਰੀ ਆ ਜੇ।
ਸਿਆਲ ਚ ਪਤਾ ਨੀ ਲੱਗਣਾ।
ਚਲੋ
ਭਾਈ ਨੂੰ ਪਰਾਠਾ ਖਵਾ ਦੇਣਾ ਸੀ।
उसमें बबलू, उसमें हो गया था बोला, उसमें वॉशरूम वाले में दोनों
हाँ हाँ,
ਬਬਲੂ ਕਹ ਹੁਣ ਚਾਹੇ ਹੋ ਗਿਆ ਚਾਹੇ ਨਹੀਂ ਹੋਇਆ, ਹਮ ਅਬ ਨਹੀਂ ਕरेंगे ਕੁਝ ਵੀ ਕਹ।
में
हो गया है,
नहीं बेचारे दोनों चकले भी बन गए हमारे।
ऊपर है, यहाँ रखा हुआ।
हाँ,
दो और बना दिए।
ਅੱਛਾ, ਉੱਪਰ ਰੱਖਿਆ ਹੈ।
ਦੋ, ਇੱਕ ਤਾਂ ਜਸਬੀਰ ਨੂੰ ਦੇਣਾ, ਉਹਨੂੰ ਹਰਦੀਪ ਨੂੰ, ਬੁਟੀਕ ਵਾਲੀ ਤੋਂ
ਚਕਲੇ ਵੀ ਬਣਾਏ ਬਬਲੂ ਨੇ ਬੜੇ ਸੋਹਣੇ। ਅੱਛਾ, ਕਿੰਨੇ ਬਣਾਤੇ ਬਬਲੂ ਚਕਲੇ?
अगला है जमा छः है,
ਛੇ ਨੇ,
ਛੇ ਹੈ।
छः है तो
ਲਿਆ ਚੱਕ।
ਇੱਕ ਹਰਦੀਪ ਦਾ, ਇੱਕ ਬੱਬੀ ਦਾ, ਬੱਬੀ ਆਪਣੇ
छः में एक वो ले लेना
ਬਸ ਠੀਕ ਹੈ।
ਚਲ ਫਿਰ ਚਾਰ ਦਾ ਤਾਂ ਵੱਧ ਹੀ ਬਣ
पेंट वाला।
ਇੱਕ ਮੇਰਾ
ਅੱਧਾ
ਇੱਕ ਮੈਂ
ਕਮੈਂਟ ਆਇਆ ਸੀ ਬਰਨਾਲੇ ਤੋਂ, ਰਾਜੀਆ ਤੋਂ, ਉਹ ਕਹਿ ਰਹੇ ਸੀ ਇੱਕ ਚਕਲਾ ਮੈਨੂੰ ਵੀ ਭੇਜ ਦਿਓ, ਤੇ ਭੈਣੇ ਜੇ
ਚੱਕਲਿਆਂ ਦਾ ਬਿਜ਼ਨਸ ਸ਼ੁਰੂ ਕਰ ਲੈ।
यहाँ है वो, यहाँ पर है, रख लेना, वो थैले पे ढका हुआ।
ਜੇ ਤੁਸੀਂ ਇੱਧਰ ਵਿਜ਼ਿਟ ਕੀਤਾ ਤੇ ਜ਼ਰੂਰ ਲੈ ਜਿਓ। मैं लेके
बस ठीक है,
ਲੈ ਸਦਾਣੇ, ਅੱਜ ਤਿੰਨ ਚਕਲੇ
अभी लेके
बहुत बहुत धन्यवाद आपका।
ਰੱਖ ਕੇ ਫਟਾਫਟ ਪਟਾਕ ਪਟਾਕ ਰੋਟੀਆਂ ਲਾਵਾਂਗੇ।
ठीक है, रखो सामान,
ਮੈਂ ਅੱਜ ਤਿੰਨ ਚਕਲੇ ਰੱਖ ਕੇ ਪਟਾਕ ਪਟਾਕ ਰੋਟੀਆਂ ਲਾਵਾਂਗੇ।
ਤਵਾ ਕਿੱਥੇ ਰੱਖਣਾ?
डिक्की खोल देगा सामान, वहाँ पे लेके चलो आस्ते आस्ते।
ਦੋ ਮਿੰਟ ਲੱਗਣੇ ਨੇ। ਨਹੀਂ, ਜਿਵੇਂ ਕੋਈ ਫੰਕਸ਼ਨ ਹੁੰਦਾ, ਵਿਆਹ ਸ਼ਾਦੀ, ਅਹ,
चलो
ਹੋਰ
ਅਖੰਡ ਪਾਠ ਸਾਹਿਬ ਰੱਖਿਆ ਹੁੰਦਾ ਤੇ ਉਹਦੇ ਕੰਮ ਆਉਂਦੇ ਨੇ, ਮੈਂ ਤਾਂ ਹੀ ਬਣਾ ਕੇ ਮੁੰਡਿਆਂ ਦੇ ਵਿਆਹ
ਨਹੀਂ, ਸਾਂਭ ਕੇ ਰੱਖ ਲਓ ਯਾਰ, ਹੋਰ ਕੀ ਹੈ, ਸਹੀ ਗੱਲ ਹੈ।
ਚਲੋ ਵੀ ਅਮਨ, ਇੱਕ ਤੂੰ ਚੱਕ ਲਾ।
ਲਾਈਨ ਸਮਾਨ ਰਿਹਾ ਨਹੀਂ ਬਬਲੂ ਨਾਲ ਚੱਕੋ ਸਮਾਨ ਆਹ ਨਾ ਖਾਸਾ ਭਾਰਾ ਏ।
ਚਲੋ ਵੀ, ਚੱਲ ਚੱਲ, ਚੱਕ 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 ਚੱਕ
ਲੈ ਯਾਰ, ਏਡਾ ਭਾਰਾ।
ਇਹ ਚ ਉਹਨਾਂ ਦਾ ਉਹ ਸਮਾਨ ਤੁਸੀਂ ਤਾਂ ਛੇਤੀ ਕੱਢਣ ਡਏ ਉਹਨਾਂ ਨੂੰ ਵਿਚਾਰਿਆਂ ਨੂੰ।
ਚੱਕ, ਦੋਨੇ ਹੱਥ ਨਾਲ ਚੱਕ। ਮੇਰੇ ਗਗਨ ਨੇ ਵੀ ਚੱਕ ਲਿਆ। ਸਿਰ ਤੇ ਧਰ ਲੋ, ਸਿਰ ਤੇ ਧਰ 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 ਧਰ।
ਸਿਰ ਤੇ ਬਣੀ ਕਰਾਂਗੇ ਐਸੀ ਸਿਰ ਧੋਤਾ ਹੋਇਆ ਮੈਨੂੰ ਨੀ ਲੱਗਦਾ।
उनतीस सात सौ चौवालीस
ਰੱਖ ਲੈ ਨੀ, ਰੱਖ ਲੈ।
उनतीस हजार
ਮੈਨੂੰ ਅੱਜ ਦੀ ਰਾਤੀ ਹੋਰ
ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਨੀ।
ਹੈ ਬਬਲੂ, ਅੱਜ ਦੀ ਰਾਤੀ ਹੋਰ।
ਲੈ ਵੀ ਚੱਲੇ ਆ ਨਾ ਬਬਲੂ ਹੋਣੀ।
ਇਹਦਾ ਲੜ ਪਣਾ ਦੋਨਾਂ ਨੇ ਮਿਲਣਾ।
ਉਹਦਾ ਹਿਸਾਬ ਕਿਤਾਬ ਹੀ ਨਹੀਂ ਹੋ ਰਿਹਾ।
ਪੈਸੇ ਪਵਾ ਕੇ ਲੈ ਕੇ ਹੀ ਜਾਊਗਾ ਇਹ, ਉਹਦਾ ਨੀ ਜਾਂਦਾ।
ਇਹ ਹਿੰਦੀ ਫਿਲਮਾਂ ਚ ਹੀਰੋ ਜਾਂਦਾ ਜਾਂਦਾ।
ਕੈਨੇਡਾ ਦੀ ਫਲਾਈਟ ਇਹਨਾਂ ਦੀ। हमारे घर कोई और भी बेचने पर यही आएंगे ज्यादा, अशोक, जगेश्वर, बबलू।
हमारे घर भी जब भी आए दोनों ही आए, बबलू और जगेश्वर।
खड़े छट वो उठा घर धार सामान उठा देख उतार लियो दोसर दिन
ਫਤਿਹ ਬੁਟੀਕ ਲਾਈਟਾਂ ਲਾ ਕੇ ਆਈ। ਚੱਲ ਚੱਲ ਝੂਠਾ।
विवेक उठा पहले वो दिन।
ਆ ਮਧਾਣੀ ਵੀ ਲੈ ਚੱਲਿਆ ਡੀ। ਮਧਾਣੀ ਦਾ ਫੁੱਲ ਤੇ ਦਿਖਾਓ ਉਧਰੋਂ।
ਦਿਖਾਤਾ ਦਿਖਾਤਾ।
ਕਿੱਥੇ ਦਿਖਾਇਆ ਤੁਸੀਂ?
ਮੱਖਣ ਦੋ ਮਿੰਟ ਚ ਨਿਕਲ ਆਉਂਦਾ ਬਾਹਰ।
ਲੈ ਸਾਡੀ ਮਧਾਣੀ ਲੈ ਚਲੇ ਤੁਸੀਂ ਹੈਂ।
हाँ जी, ये तो रहना है।
ਚਲੋ चलो ठीक है योगेश्वर, ओके, मिलते हैं फिर कभी ना।
ਇਹ ਬਬਲੂ
चलो ठीक है भाई।
ਜੋਗੇਸ਼ਵਰ
ਬਬਲੂ ਫੋਟੋ ਕਰਵਾ।
रो रे ਬਬਲੂ
बबलू रो रहा है, कहना कहना बबलू रो रहा है।
ਬਬਲੂ ਦੇਖ
चल ठीक है बबलू, बाय बाय।
ਮੰਡੀ ਲੱਗ ਜਾਓ।
ਮੇਰਾ ਫੋਨ ਅੰਦਰ ਪਿਆ, ਮੇਰਾ ਫੋਨ ਫੜਾਓ ਅੰਦਰ ਪਿਆ।
ਇੰਟਰਨੈਟ ਦੀ ਕੀ ਚੱਕਰ ਪੈ ਰਿਹਾ?
ਪੇਮੈਂਟ ਕਰ ਦੋ ਯਾਰ, ਉਹ
ਪਾਸਪੋਰਟ ਦਵਾਂ ਆਪਣਾ?
ਫਤਿਹ, ਮੇਰਾ ਫੋਨ ਲੈ ਕੇ ਮੰਜੀ ਤੇ ਜਾ ਕਰ ਦਿੰਦੇ ਆ।
ਕੋਈ ਗੱਲ ਨਹੀਂ, ਕਰ ਦਿੰਦੇ ਪੇਮੈਂਟ।
ਫੇਰ ਪੇਮੈਂਟ ਕਰੀ ਉਹਨਾਂ ਨੂੰ।
ਬਬਲੂ, ਬਬਲੂ ਗੱਡੀ ਨੂੰ ਧੱਕਾ ਲਾ ਕੇ ਜਾਣਾ।
ਮੇਰਾ ਮੋਬਾਈਲ ਕਿੱਥੇ ਹੈ? ਮੇਰਾ ਫੋਨ ਮੇਰਾ ਫੋਨ ਕਿਹਦੇ ਕੋਲ ਹੈ ਬਾਈ?
ਯਾਰ ਫੋਨ ਲਿਆਓ ਯਾਰ, ਹੋ ਨਹੀਂ ਰਹੀ ਪੇਮੈਂਟ।
ਆ ਸੀ ਜਗੇਸ਼ਵਰ, ਬਾਏ।
ਜੋਗੇਸ਼ਵਰ ਬਹਿ ਵੀ ਗਿਆ।
ਆਓ।
ਖੜ ਜਾ, ਖੜ ਜਾ।
ਜੋਗੇਸ਼ਵਰ ਦਾ ਬੈਗ ਗਿਆ, ਬੱਬੂ ਰਹਿ ਗਿਆ।
ਨਾ ਫਤਿਹ,
ला चलिया।
ਜਾਣਾ ਉਹਨਾਂ ਨੇ।
ਇਹ ਉਦੋਂ ਤੱਕ ਨਹੀਂ ਜਾਣਾ ਜਦੋਂ ਤੱਕ ਪੇਮੈਂਟ ਨਹੀਂ ਪੈਂਦੀ।
ਉਹਨਾਂ ਦਾ ਨਹੀਂ ਗੱਡੀ 'ਚ ਪੈਰ ਰੱਖ ਦੇ।
ये पेमेंट नहीं डलेगी आज, कल को डलेगी पेमेंट।
कहते अब उस, उस समय तक नहीं,
ਆ ਨਹੀਂ ਡਲੇਗੀ, ਕੱਲ ਡਲੇਗੀ।
कहते उस समय उस टाइम तक नहीं जाएंगे जब तक पेमेंट नहीं आएगी।
ਕੌਣ ਬਬਲੂ?
ਉਹ ਦੇ ਕਿੱਡਾ ਖੁਸ਼ ਸੀ ਜੋਗੇਸ਼ਵਰ, ਬਹਿ ਵੀ ਗਿਆ।
ਉਹ ਜਗੇਸ਼ਵਰ ਬੜਾ ਖੁਸ਼ ਹੈ।
ਇਹ ਸਾਲਾ ਕੀ ਚੱਕਰ ਹੈ ਇਹ?
ਪਤਾ ਨਹੀਂ ਕੀ ਹੋਇਆ। ਪੇਮੈਂਟ ਅੱਜ ਕੀਤੀ ਵੀ ਸੀ ਸੱਚ,
ਲਿਮਟ ਤਾਂ ਨਹੀਂ ਪੂਰੀ ਹੋ ਗਈ।
ਕਿਉਂ ਕੀਤੀ ਹੈ?
ਪੇਮੈਂਟ ਕੀਤੀ ਨਹੀਂ, ਰੇਂਜ ਨਹੀਂ ਆ ਰਹੀ।
ਲੱਖ ਦੀ
ਹਜ਼ਾਰ ਕੀਤੀ ਹੈ, ਪਰ ਇੰਨਾ ਤੇ ਨਹੀਂ, ਪੰਜਾਹ ਹਜ਼ਾਰ ਤੱਕ ਹੋ ਜਾਣਾ। ਹਾਂ ਫਤਿਹ, ਬਾਏ ਕਰਦਾ ਆਪਣੇ ਫਰੈਂਡਸ ਨੂੰ।
ਠੀਕ ਹੈ ਬਬਲੂ, ਬਾਏ।
ਠੀਕ ਹੈ ਬਬਲੂ। Bye Bablu, bye
ठीक है,
actually क्या ना, एक डेढ़ महीने से ऊपर रह गया तो एक तरह से ना पारिवारिक
bye Jogeshwar.
बच्चों के अपने परिवार की तरह हो गया है।
तरह का हो जाता है।
मर्जी मर्जी के बाद करवा लेना काम।
बस अप्रैल में शुरू कर देंगे, यहाँ भी ऊपर भी, इन इन उसको ही भेजना।
बस ठीक है।
यही लड़का चाहिए बबलू।
बबलू की डेट कर दो
बाय
वो भी आ जाए, कोई चक्कर नहीं है।
ਫਤਿਹ, ਬਾਏ ਕਰ ਦੋ।
ਬੜਾ ਗੱਡੀ ਨੂੰ ਧੱਕਾ ਲਾ ਦੋ।
ਬਾਏ। ਬੇਟੇ ਮੂੰਹ ਤੁਹਾਡਾ ਹੀ, ਗੱਡੀ ਨੂੰ ਧੱਕਾ ਲਾ ਦੋ, ਡੋਲੀ ਵਾਲੀ ਕਾਰ ਹੈ।
ਲਾ ਦੋ, ਲਾ ਦੋ। ਡੋਲੀ ਵਾਲੀ ਘਰ ਹੋਈ ਪਈ ਜਿਹੜੇ ਹਿਸਾਬ ਨਾਲ ਵਧਾਈ ਹੁੰਦੀ।
ਬਾਏ। ਬਸ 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 ਫਤਿਹ, ਬਸ ਬਸ। ਚਲੋ
ਹੁਣ ਉਹਨਾਂ ਨੂੰ ਕਿਵੇਂ ਅੰਦਰ ਵਾਲਿਆਂ ਨੂੰ ਕੱਢੀਏ?
ਇਹ ਨਿਕਲਦੇ, ਇਹ ਨਿਕਲਦੇ ਧੱਕੇ ਨਾਲ ਹੀ ਜਾਣਗੇ।
ਉਹਨਾਂ ਨੂੰ ਧੱਕੇ ਨਾਲ ਕੱਢਣਾ ਪੈਣਾ।
ਚਲੋ, ਇੱਧਰ ਲਾਈਟਾਂ ਲੱਗ ਗਈਆਂ, ਆਪਣੇ ਲਾਈਟਾਂ ਨਹੀਂ ਲਾਈਆਂ ਹੈਗੀਆਂ।
ਆ ਬੁਟੀਕ ਲਾਈਟ ਲਾ ਗਿਆ ਉਹ ਫਟ ਲਾਈਟ ਲਾ।
ਇੱਧਰ ਲੱਗ ਗਈਆਂ ਲਾਈਟਾਂ।
ਆਹੋ, ਉਹ ਇੱਥੇ ਵੀ ਲਾਈਟਾਂ ਲਵਾਉਣੀਆਂ।
ਆਹੋ ਗਗਨ, ਤੂੰ ਉਹਦੇ ਨਾਲ ਆਹੋ ਤੇ ਜਿਵੇਂ ਨਾਲ ਹੀ ਜਾਣਾ ਤੇਰੇ ਵਰਗਾ ਲੱਗਣ ਡਿਆ, ਲਾ ਚੁੱਕਿਆ। ਆ ਚਲੀ।
ਨਹੀਂ, ਫਤਿਹ ਪਤਾ ਕਹਿੰਦਾ, ਫਤਿਹ ਕਹਿੰਦਾ ਇੱਥੇ ਥੀਏਟਰ ਵਾਲੀਆਂ ਪੌੜੀਆਂ ਦੇ ਲਾਈਟਾਂ ਲਾਈਆਂ।
ਫਿਲਮ ਦੇ ਹੀਰੋ ਵਰਗਾ ਲੱਗਣ ਡਿਆ। ਆਹੋ, ਆ ਵੇਖਿਆ ਤੇਰੇ ਤੇਰੇ ਮੁੰਡੇ ਨੂੰ ਨੌਲੇਜ ਹੈ।
ਉਹਨਾਂ ਨੂੰ ਇੱਥੇ ਲਵਾਉਣੀਆਂ ਸੀਗੀਆਂ, ਵਧੀਆ ਲੱਗਣੀਆਂ ਸੀ ਲਾਈਟਾਂ।
ਹੈਂ,
ਕੋਈ ਨਾ ਕੋਈ ਨਾ, ਕੋਠੇ ਵਾਲੀਆਂ ਤੇ ਲਵਾ ਲਾਂਗੇ।
ਚਲੋ ਆਜੋ, ਆ ਚੱਲੀਏ, ਆਜੋ ਆ ਚੱਲੀਏ।
ਚਲੋ ਹੁਣ ਅਸੀਂ ਵੀ ਚੱਲੀਏ ਦਿਹਾੜੀ ਤੇ।
ਮੈਂ ਸਬਜ਼ੀ ਬਣਾਉਣੀ ਕਿ ਬਬਲੂ ਤੁਰ ਗਏ ਨੀ, ਲੈਪਟਾਪ ਚੁੱਕ ਲਿਆ।
ਨਹੀਂ
ਮੈਂ ਕਿਤੇ ਪਰਨੀਤ ਆ।
ਲੈ ਉਹ ਲੈ ਉਹ ਲੈ ਉਹ ਪਹਿਲੇ
ਚੁੱਲ੍ਹੇ ਤੇ ਬਣਨੀ ਰੋਟੀ ਅੱਜ?
चूल्हे पे, चूल्हे पे चलेगी सरदार जी, आज का खाना फिर चूल्हे पे बनेगा।
ਅਮਨ, ਪਾਥੀਆਂ ਮੁੱਲ ਲੈ ਲਾਂਗੇ ਜੇ ਮੁੱਕ ਗਈਆਂ ਤਾਂ।
ਵਾਧੂ ਪਈਆਂ ਪਾਥੀਆਂ ਜੇ ਆਪਣੀਆਂ।
ਤੇ ਵਾਧੂ ਪਈਆਂ ਨੇ।
ਵਾਧੂ ਪਈਆਂ, ਬਸ ਫਿਰ ਠੀਕ ਹੈ।
ਨਿੱਕੇ ਦਾ ਫੋਨ ਆਇਆ ਸੀ ਮਲੇਰਕੋਟਲੇ ਵਾਲੇ, ਕਿਤੇ ਭੁੱਲ ਤਾਂ ਨਹੀਂ ਗਿਆ ਸੂਟ? ਹੈ ਵੀ ਅਰਜੈਂਟ ਸੀ ਯਾਰ। ਚਾਲੀ ਹਜ਼ਾਰ, ਚਾਰ ਹਜ਼ਾਰ ਕੀਤਾ ਮੈਂ ਕਿਤੇ, ਚਾਲੀ ਹਜ਼ਾਰ। ਲਿਆ ਮਟਰ ਮੁਟਰ ਲਿਆਓ। ਹਾਂਜੀ ਨਿੱਕੇ ਮੇਰੇ ਫੋਨ ਆਇਆ ਤੁਹਾਡਾ। ਨਹੀਂ, ਉਹੀ ਜਿਹੜਾ ਤੁਹਾਨੂੰ ਫੜਾਇਆ ਸੀ, ਮੈਂ ਕਿਹਾ ਉਹੀ ਲੈ ਜਿਓ।
ਚੂਲਾ ਬਾਲ।
ਹਾਂ, ਨਹੀਂ ਨਹੀਂ, ਹੋਰ ਨਹੀਂ ਸੀ, ਲੈ ਗਏ ਉਹ ਨਾ। ਠੀਕ ਹੈ ਫਿਰ, ਧੰਨਵਾਦ।
ਓਕੇ, ਪੈਸੇ ਫੜ ਲਏ ਚਾਚੂ ਨੂੰ।
ਇਹ ਕਾਹਤੋਂ ਕੱਟਿਆ ਤੁਸਨੇ?
ਮੈਂ ਉਹ ਕੱਟੇ ਨਹੀਂ।
ਹੋਰ ਕਿਹਨੇ ਕੁੱਟਿਆ?
ਮੈਂ ਨਹੀਂ ਕੱਟੇ ਮੈਂ।
ਹੋਰ ਅਸੀਂ ਥੋੜੀ ਕੱਟੇ ਨੇ।
ਮੈਂ ਮੈਂ ਵੀ ਨਹੀਂ ਕੱਟੇ।
ਤੂੰ ਤਾਂ ਕਿਉਂ ਨਹੀਂ ਕੱਟੇ?
ਲੈ ਫੜਾ, ਕੀ ਹੋਰ ਸਬਜ਼ੀ ਆਲੂ
ਇਧਰ ਮਟਰ ਕਢਾ ਪਹਿਲਾਂ।
ਹਰ ਅੱਗ ਬਾਲ।
ਪਿਆਜ਼, ਲਸਣ ਸਾਰਾ ਕੁਝ ਤਿਆਰ ਹੈ।
ਠੀਕ ਹੈ, ਲਿਆਓ ਜੀ। काम पे काम, काम पे काम।
ਠੀਕ ਹੋ ਗਿਆ, ਸਾੜ ਲੈ, ਸਾੜ ਲੈ।
ਅੱਜ ਮੈਂ ਕਾਰਪੈਂਟਰ ਉਹਨਾਂ ਨੂੰ ਕਿਹਾ, ਮੈਂ ਹੁਣ ਤਾਂ ਲਾਈਟ ਲੱਗ ਗਈ, ਹੁਣ ਦੋ ਘੰਟੇ ਹੋਰ ਲਾ ਦਿਓ। ਕਹਿੰਦਾ ਉਹੀ ਗੱਲ ਕਰਨ ਲੱਗ ਰਿਹਾ ਮੁੰਡੇ ਨਾਲ। ਮੈਂ ਕਹਿੰਦਾ ਦਿਲ ਨਹੀਂ ਕਰਦਾ ਇਹਨਾਂ ਨੂੰ ਕੰਮ ਕਰਨ ਨੂੰ, ਵੀ ਛੇਤੀ ਨਿਬੇੜ ਕੇ ਜਾਈਏ ਘਰੇ।
ਹੋਰ ਯਾਰ ਛੇਤੀ। ਹੁਣ ਤਾਂ ਬੱਬੀ ਨੇ ਵੀ ਦੋ ਕਮਰੇ ਕਰਤੇ, ਉਹ ਕਹਿੰਦਾ ਤੁਸੀਂ ਆਪਣੀ ਕਰੋ ਸਫਾਈ, ਮੈਂ ਬੁਲਾ ਕੇ ਬਾਬਾ ਜੀ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਤੇ ਬਣਾ ਕੇ ਆਪਾਂ ਸਮਾਨ ਰੱਖਣ ਵਾਲੇ ਹੋਈਏ।
ਤੇ ਬੈੱਡ ਤੇ ਆਏ ਨਹੀਂ ਹੈਗੇ ਆਪਣੇ।
ਬੈੱਡ ਦਾ ਮਨ ਉਹ ਕਹਿੰਦੇ ਉਦੋਂ ਫੋਨ ਕਰਿਓ ਜਿੱਦਣ। ਹੁਣ ਬੈੱਡ ਕਿੱਥੇ ਮੰਗਾਵਾਂ ਕੇ ਰੱਖਾਂ?
ਸਾਡੇ ਘਰ ਹੱਦ ਦੋ ਦਰੜੀ ਹੈ, ਅਸੀਂ ਵੀ ਪੈ ਕੇ ਵੇਖ
ਜਗ੍ਹਾ ਹੈ ਨਹੀਂ ਜਗ੍ਹਾ, ਦੋ ਬੈੱਡ ਤਾਂ ਅੱਗੇ ਹੀ ਕਮਰੇ 'ਚ ਲੱਗੇ ਪਏ ਨੇ।
ਅਸੀਂ ਆਪਣੇ ਬਾਹਰ ਕੱਢ।
ਉਹਨਾਂ ਦੀਆਂ ਢੋਆਂ ਪਤਾ ਕਿੰਨੀਆਂ ਚੌੜੀਆਂ।
ਦੋ ਬੈੱਡ ਨੇ।
ਤੇਰੇ ਵਰਗੀਆਂ ਹੋਣਗੀਆਂ।
ਤੇਰੇ ਵਰਗੀਆਂ।
ਚੌੜੀਆਂ ਨਹੀਂ, ਉੱਚੀਆਂ।
ਦਿਖਾਇਆ ਮੈਂ ਇਹਦੇ ਵਰਗੀਆਂ ਚੌੜੀਆਂ।
ਲੰਬੀਆਂ ਨੇ।
ਉਹ ਲੰਬੀਆਂ ਸੋਨੂੰ ਵਰਗੀਆਂ, ਚੌੜੀਆਂ ਗਗਨ ਵਰਗੀਆਂ।
Find it from where you find it?
Avtar the charger ਕਿਤੇ ਰਹਿ ਗਿਆ ਨਾ, ਤੇ ਅੱਜ ਅਵਤਾਰ ਨੂੰ ਉੱਥੇ ਲੱਭ।
This one.
ਅੱਛਾ, ਇਹਦਾ ਹੈ?
ਇਹਦਾ ਨਹੀਂ ਹੈਗਾ।
ਆਪਣੇ ਕਾਲੇ ਲੈਪਟਾਪ ਦਾ ਚਾਰਜਰ ਲੱਭ ਗਿਆ?
ਇਹੀ ਹੈ।
ਇਹ ਕਾਲੇ ਦਾ ਹੀ ਏ।
ਇਹ ਕਾਲੇ ਦਾ ਹੀ ਹੈ।
ਉਹੀ ਤੇ ਪੁੱਛ ਰਹੀ ਹਾਂ।
ਗੋਰੇ ਦਾ ਤਾਂ ਸੁਨਾਮ ਰਹਿ ਗਿਆ।
ਗੋਰੇ ਦਾ ਸੁਨਾਮ ਰਾਜੀ ਭੋਲਾ ਕੋਰੀਅਰ ਵਾਲੀ ਦੁਕਾਨ ਤੇ।
ਹੁਣ ਜਿਹਨੇ ਜਾਣਾ ਦੱਸ ਦੋ।
ਲੱਗ ਗਿਆ ਸੀ ਇਹਨੂੰ?
ਫੋਨ ਕਰਦਾ।
ਮੈਂ ਜਾਣਾ ਏ।
ਲੱਗ ਗਿਆ ਸੀ ਇਹਨੂੰ?
ਤੁਹਾਨੂੰ?
ਲੱਗ ਗਿਆ ਸੀ ਇਹਨੂੰ?
ਇਹਨੂੰ ਲੱਗ ਗਿਆ।
ਚਲੋ।
ਕਿੰਨੇ ਵਜੇ ਜਾਣਾ? ਮੇਰਾ ਵੀ ਜਾਣਾ ਅਰਜੈਂਟ।
ਮੈਂ ਨਹੀਂ ਜਾਣਾ ਹੈਗਾ।
ਜਦੋਂ ਵਿਹਲਾ ਹੋਊਗਾ ਤਾਂ ਉਦੋਂ ਹੀ ਜਾਊਂਗੀ ਮੈਂ, ਤੇਰੇ ਸਾਹਮਣੇ ਹੀ ਹੈ। ਮੈਂ ਹੁਣ ਪਹਿਲਾਂ ਕਿਵੇਂ ਪਤਾ ਕਿੰਨੇ ਵਜੇ ਵਿਹਲਾ ਹੋਣਾ।
ਲਓ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਠੀਕ ਹੈ ਨਾ? ਅਸੀਂ ਦੇਖਿਆ ਵੀ ਸਾਡੀ ਪੰਜਾਹ ਪਰਸੈਂਟ ਜਿਹੜੀ ਆਡੀਅੰਸ ਉਹ ਬਿਨਾਂ ਸਬਸਕ੍ਰਾਈਬ ਕੀਤੇ ਹੀ ਦੇਖਦੀ ਹੈ। ਤੁਹਾਡੇ ਸਾਰਿਆਂ ਵਾਸਤੇ ਗਲਤ ਗੱਲ ਏ। ਤੇ ਸਾਰੇ ਜਾਣੇ ਪੁੱਛ ਰਹੇ ਸੀ ਸਾਨੂੰ ਵੀ ਤੁਸੀਂ ਅਮਰਤ ਦੇ ਵਿਆਹ ਬਾਰੇ ਕਿਉਂ ਨਹੀਂ ਕੋਈ ਦੱਸਿਆ ਹੈਗਾ, ਹਨਾ, ਵੀ ਤੁਸੀਂ ਚੋਰੀ ਚੋਰੀ ਵਿਆਹ ਕਰ ਲਿਆ। ਚੋਰੀ ਚੋਰੀ ਵਿਆਹ ਨਹੀਂ ਕੀਤਾ ਹੈਗਾ ਜੀ ਅਸੀਂ, ਸਾਰਾ ਕੁਝ ਅਚਾਨਕ ਹੋ ਗਿਆ, ਸਾਨੂੰ ਵੀ ਕੁਝ ਨਹੀਂ ਸੀ ਪਤਾ ਹੈਗਾ। ਤੇ ਉਹ ਆਏ ਸੀ ਆਪਣਾ ਕੋਰਟ ਮੈਰਿਜ ਵਾਸਤੇ ਨਾ, ਤੇ ਉਹਦਾ ਕੋਰਟ ਮੈਰਿਜ ਵਾਸਤੇ ਆਏ ਸੀ, ਬਟ ਜਦੋਂ ਆਪਾਂ ਕੋਰਟ ਮੈਰਿਜ ਦਾ ਪ੍ਰੋਸੈਸ ਸ਼ੁਰੂ ਕੀਤਾ ਤਾਂ ਉਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕਿਹਾ ਵੀ ਆਨੰਦ ਕਾਰਜ ਜਿਹੜੇ ਨੇ ਉਹ ਕੰਪਲਸਰੀ ਨੇ, ਤੇ ਸਾਡਾ ਫੇਕ ਆਨੰਦ ਕਾਰਜ ਕਰਨ ਨੂੰ ਦਿਲ ਨਹੀਂ ਕੀਤਾ ਕਿਉਂਕਿ ਆਪਣਾ ਕਿਹੜਾ ਕੋਈ ਫੇਕ ਕੰਮ ਸੀ। ਤੇ ਫਿਰ ਸਾਨੂੰ
ਉਹ ਕੋਰਟ ਵਾਲੇ ਕਹਿੰਦੇ ਫੇਕ ਆਨੰਦ ਕਾਰਜ ਕਰਾ ਕੇ ਤਾਂ ਫਾਈਲ ਬਣਾ ਦਿੰਦੇ ਆ, ਤਾਂ ਤਾਂ ਸਾਰਾ ਕੁਝ ਅਸੀਂ ਛੇਤੀ ਛੇਤੀ ਕੀਤਾ।
ਹਾਂ ਵੀ ਫਾਈਲ ਤੁਹਾਡੀ ਫੋਟੋਆਂ ਲੱਗਣ ਜੋਗੀਆਂ ਹੋ ਜਾਣਗੀਆਂ। ਹਾਂ, ਤੇ ਤਾਂ ਅਸੀਂ ਸਾਨੂੰ ਆਨੰਦ ਕਾਰਜ ਕਰਨੇ ਪਏ। ਸਿਰਫ ਆਨੰਦ ਕਾਰਜ ਆਪਾਂ ਕੀਤੇ ਨੇ, ਬਾਕੀ ਜੋ ਵੀ ਹਜੇ ਅਹ, ਰਹਿੰਦਾ ਰਸਮਾਂ ਸਾਰੀਆਂ ਹਨਾ, ਉਹ ਆਪਾਂ ਜਦੋਂ ਰਿਸੈਪਸ਼ਨ ਕਰਾਂਗੇ ਉਦੋਂ ਹੋਣੀਆਂ ਨੇ। ਤੇ ਜਿਨ੍ਹਾਂ ਨੇ ਮੂੰਹ ਮੋਟੇ ਕੀਤੇ ਹੋਏ ਤੇ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿੱਦਾਂ ਆਨੰਦ ਕਾਰਜ ਕੀਤੇ।
ਉਹਨਾਂ ਨੂੰ ਤਾਂ ਕਿਉਂ ਮੈਂਸ਼ਨ ਕਰ ਰਹੀ ਹੈ?
ਉਹ ਤਾਂ ਅਗਲੇ ਦੀ ਕਾਮਨ ਸੈਂਸ ਆ, ਜਿਹੜੇ
ਜਿੰਨੇ ਕੀਤੇ ਕਰੀ ਜਾਂਦੇ।
ਹਾਂ
ਜਿਹੜੇ ਸਿਆਣੇ ਨੇ ਉਹਨਾਂ ਨੇ ਪਹਿਲਾਂ ਫੋਨ ਕਰਕੇ ਪੁੱਛਿਆ ਕਿ ਭਾਈ ਇਹ
ਜਿਹੜੇ ਜਸਟ ਨਾਰਮਲ ਜਿਹੜੇ ਨਾਰਮਲ ਪੁੱਛ ਰਹੇ ਨੇ ਕਿ ਕਿਉਂ, ਦੋਨਾਂ ਨੂੰ ਆਨਸਰ ਦੇ ਦੇ। ਜਿਨ੍ਹਾਂ ਦੇ ਮੂੰਹ ਮੋਟੇ, ਕੋਈ ਗੱਲ ਨਹੀਂ, ਉਹ ਜਾਣ।
ਹਾਂ, ਤੇ ਦੇਖੋ ਪਹਿਲਾਂ ਅਗਲੇ ਨੂੰ ਅਹ, ਵੀ ਪ੍ਰੋਪਰ ਕਲੀਅਰ ਕਰ ਲਿਆ ਕਰੋ ਵੀ ਕਿੱਦਾਂ ਕਿੱਦਾਂ ਇਹ ਗੱਲ ਕਿੱਦਾਂ ਹੋਈ ਜਾਂ ਕਿਵੇਂ ਹਨਾ, ਕਿਉਂਕਿ ਸਾਰਿਆਂ ਨੂੰ ਇਹ ਲੱਗਿਆ ਵੀ ਵਿਆਹ ਕਰ ਲਿਆ, ਹਾਏ ਸਾਨੂੰ ਬੁਲਾਇਆ ਨਹੀਂ ਹੈਗਾ ਜਾਂ ਕੁਝ ਵੀ ਲਾ ਲਓ।
ਉਹ ਜਾਣੇ।
ਕਿਉਂਕਿ ਸਾਨੂੰ ਵੀ ਲਾ ਲਓ ਵੀ ਦੋ ਦਿਨਾਂ ਦੇ ਵਿੱਚ, ਕਿਉਂਕਿ ਸਾਡੀ ਭਾਬੀ ਦੀ ਮੰਮੀ ਇੱਥੇ ਨਹੀਂ ਸੀ ਹੈਗੀ ਇੰਡੀਆ, ਉਹ ਇੰਗਲੈਂਡ ਹੀ ਸੀ ਹਨਾ। ਤੇ ਜਦੋਂ ਅਸੀਂ ਦੱਸਿਆ ਵੀ ਇਦਾਂ ਕਰਕੇ ਵੀ ਆਨੰਦ ਕਾਰਜ ਫੇਕ, ਅਸੀਂ ਉਹ ਵੀ ਕਹਿੰਦੇ ਨਹੀਂ ਫੇਕ ਨਹੀਂ ਕਰਨੇ। ਅਸੀਂ ਵੀ ਕਿਹਾ ਵੀ ਨਹੀਂ ਅਸੀਂ ਨਹੀਂ, ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਾ ਫੇਕ ਕੰਮ ਕਰਨਾ ਕਿੱਡਾ ਗਲਤ ਕੰਮ ਏ। ਤਾਂ ਉਹਨਾਂ ਦੇ ਮੰਮਾ ਸਿਰਫ ਦੋ ਦਿਨਾਂ ਦੇ ਵਿੱਚ ਆਏ ਇੰਡੀਆ,
ਮੈਂ ਬਾਹਰ ਮੈਂ ਕਬਾਲ ਤੇ ਜਿੰਨੇ ਬਣਾਣੀ ਸਬਜ਼ੀ ਬਾਲ ਲਓ।
ਅੱਗ ਵੀ ਪਾ ਲਿਆ।
ਤੇ ਪੰਦਰਾਂ ਤਰੀਕ ਨੂੰ ਉਹਨਾਂ ਦੇ ਮੰਮਾ ਪਹੁੰਚੇ ਤੇ ਸੋਲਾਂ ਤਰੀਕ ਦੇ ਆਨੰਦ ਸੀ, ਚੌਦਾਂ ਨੂੰ ਮੰਮਾ ਪਹੁੰਚੇ ਤੇ ਸੋਲਾਂ ਤਰੀਕ ਦੇ ਆਨੰਦ ਕਾਰਜ ਸੀ।
ਹਾਂ,
ਤੇ ਆਨੰਦ ਕਾਰਜ ਵਾਲੇ ਦਿਨ ਤੁਸੀਂ ਅਸੀਂ ਸਵੇਰੇ ਡਾਈਨਿੰਗ ਟੇਬਲ ਤੇ ਐ ਬੈਠੇ ਜਿਵੇਂ ਕੋਈ ਪਤਾ ਹੀ ਨਹੀਂ ਸਾਡੇ ਘਰੇ ਵੀ ਵਿਆਹ ਹੈ ਹਨਾ।
ਨਹੀਂ, ਅਸੀਂ ਮਤਲਬ ਤੁਹਾਨੂੰ ਤੁਸੀਂ ਕਹਿ ਰਹੇ ਸ਼ੋਅ ਨਹੀਂ ਕੀਤਾ, ਅਸੀਂ ਤਾਂ ਆਪਣੀਆਂ ਘਰ ਵਾਲੀਆਂ ਗੱਡੀਆਂ 'ਚ ਬਸ ਅਸੀਂ ਆਪਣੀ ਫੈਮਿਲੀ ਬੈਠੇ ਆ ਚਾਰ ਜਾਣੇ ਬਸ, ਤੇ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਕੀਤੇ।
ਹਾਂ, ਗੁਰਦੁਆਰਾ ਸਾਹਿਬ ਅਸੀਂ ਗਏ ਤੇ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਅਸੀਂ ਆਨੰਦ ਕਾਰਜ ਲਏ ਕੀਤੇ ਨੇ ਬਸ।
ਉਹ ਵੀ ਸਾਡੀ ਮਜਬੂਰੀ ਐ ਬਣ ਗਈ ਕਿ ਅਸੀਂ ਫੇਕ ਨਹੀਂ ਕਰਨੇ ਤੇ ਅਸੀਂ ਓਰੀਜਨਲ ਕਰਨੇ ਤੇ ਬਸ, ਕਿਉਂਕਿ ਦੋਨੇ ਫੈਮਲੀਆਂ, ਉਹਨਾਂ ਦੇ ਬ੍ਰਦਰ ਵੀ ਬਾਹਰ, ਇੱਥੋਂ ਤੱਕ ਸੋਚੋ ਕਿ ਸਾਡੀ ਜਿਹੜੀ ਭਰਜਾਈ ਹੈ ਉਹਨਾਂ ਦਾ ਬ੍ਰਦਰ ਉੱਥੇ ਆ, ਤੇ ਸੋਚ ਕੇ ਦੇਖੋ ਕਿ ਉਹ- ਉਹਨਾਂ ਦਾ ਜੀ ਨਹੀਂ ਕਰਦਾ ਮੇਰੀ ਭੈਣ ਦੀ ਮੈਰਿਜ ਹੈ।
ਹਾਂ, ਮੈਰਿਜ ਹੈ। ਤੇ ਦੂਜੀ ਗੱਲ ਇਹ ਦੇਖੋ, ਸਾਡਾ ਨਾ ਤਾਂ ਬਲਵਿੰਦਰ ਆਇਆ ਹਨਾ, ਨਾ ਸਿਮਰਨ ਆਈ।
ਹਾਂ,
ਤੇ ਜੇ ਸਾਰਾ ਕੁਝ ਪਹਿਲਾਂ ਪਲਾਨ ਹੁੰਦਾ ਤੇ ਅਸੀਂ ਇਦਾਂ ਥੋੜੀ ਵਿਆਹ ਕਰ ਲੈਣਾ। ਸਾਡਾ ਵੀ ਕੱਲਾ ਕੱਲਾ ਭਰਾ ਹੈ ਹਨਾ, ਤੇ ਸਾਡੇ ਬੱਚਿਆਂ ਦਾ ਵੀ ਕੱਲਾ ਕੱਲਾ ਮਾਮਾ ਤੇ ਬਲਵਿੰਦਰ ਦਾ ਵੀ ਕੱਲਾ ਕੱਲਾ ਸਾਲਾ, ਤੇ ਸਾਰਾ ਪ੍ਰੋਪਰ ਤਰੀਕੇ ਨਾਲ ਕਰਨਾ ਸੀ। ਇਹ ਸਾਰਾ ਕੁਝ ਅਚਾਨਕ ਹੋਇਆ, ਜੋ ਅਸੀਂ ਸੋਚਿਆ ਸੀ ਉਹ ਹੋਇਆ ਨਹੀਂ, ਤੇ ਜੋ ਨਹੀਂ ਸੀ ਸੋਚਿਆ ਉਹ ਸਾਨੂੰ ਕਰਨਾ ਪਿਆ। ਤੇ ਬਾਕੀ ਚਲੋ ਬਹੁਤ ਵਧੀਆ ਹੋ ਗਿਆ, ਆਨੰਦ ਕਾਰਜ ਹੋ ਗਏ। ਤੇ ਹੁਣ ਅੱਗੇ ਜਦੋਂ ਵੀ ਉਹਨਾਂ ਦਾ ਟਾਈਮ ਲੱਗਦਾ, ਉਹ ਇੰਡੀਆ ਆਉਂਦੇ ਨੇ, ਤੇ ਫਿਰ ਆਪਾਂ ਜੋ ਵੀ ਫੰਕਸ਼ਨ ਵਗੈਰਾ ਕਰਨੇ ਨੇ ਉਹ ਆਪਾਂ ਪ੍ਰੋਪਰ ਕਰਾਂਗੇ।
ਪ੍ਰੋਪਰ ਵਲੌਗ ਆਉਣਗੇ ਤੁਹਾਨੂੰ ਉਹਨਾਂ ਦੇ।
ਤੇ ਫਿਰ ਇੱਕ ਦੋ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਆਪਣੀ ਭਾਬੀ ਦੀ ਫੋਟੋ ਸ਼ੇਅਰ ਕਰੋ ਪਲੀਜ਼। ਸੌਰੀ ਇਸ ਚੀਜ਼ ਲਈ ਹਨਾ ਵੀ ਹਾਂ, ਉਹ ਇਹ ਚੀਜ਼ ਵੀ ਸੋਸ਼ਲ ਮੀਡੀਆ ਲਾਈਕ ਕਰਦੇ ਨੇ ਬਟ ਉਹ ਆਪ ਨਹੀਂ ਹੋਣਾ ਪਸੰਦ ਕਰਦੇ।
ਉਹ ਨਹੀਂ ਲਾਈਕ ਕਰਦੇ ਉਹ ਸੋਸ਼ਲ ਮੀਡੀਆ ਤੇ। ਹੂੰ, ਉਹੀ ਹੈ ਨਾ, ਆਪ ਨਹੀਂ ਹੋਣਾ ਪਸੰਦ।
ਤੇ ਉਹ ਵਲੌਗ ਵਗੈਰਾ ਸਾਡੇ ਦੇਖਦੇ ਆ ਤੇ ਖੁਸ਼ ਹੁੰਦੇ ਨੇ। ਹੁਣ ਵੀ ਉਹਨੇ ਵਲੌਗ ਦੇਖਣਾ ਤੇ ਕਹਿੰਦਾ ਦੀਦੀ ਤੁਸੀਂ ਅੱਜ ਕੀ ਵਲੌਗ ਪਾਇਆ ਸੀ?
ਹੂੰ।
ਟਾਈਟਲ ਨੂੰ ਪੰਜਾਬੀ 'ਚ ਘੱਟ ਪੜ੍ਹਨਾ ਆਉਂਦਾ ਪਰ ਪੜ੍ਹ ਲੈਂਦੀ ਵਿਚਾਰੀ ਜੋੜ ਜੋੜ ਕੇ, ਮੰਮਾ ਦੱਸ ਦਿੰਦੇ ਉਹਦੇ। ਚਲੋ ਜੀ, ਇਹੀ ਗੱਲਬਾਤ ਸੀ ਸਾਰੀ, ਕੋਈ ਹੋਰ ਵੱਡਾ ਕੋਈ ਰੀਜ਼ਨ ਨਹੀਂ ਸੀ ਹੈਗਾ। ਤੇ ਬਾਕੀ ਬਹੁਤਿਆਂ ਨੇ ਗਲਤ ਫਹਿਮੀਆਂ ਪਾਲ ਲਈਆਂ ਵੀ ਕੱਲਿਆਂ ਨੇ ਵਿਆਹ ਕਰ ਲਿਆ, ਉਹ ਕਰ ਲਿਆ, ਇਹ ਕਰ ਲਿਆ। ਕੀ ਨਹੀਂ ਆਹ ਵਿੱਚ ਇਹਦੇ
ਕੁਛ ਨਹੀਂ ਹੈਗਾ ਗੱਚਕ ਦਾ
ਜਾਂ ਫਿਰ ਕਰ ਲਿਆ, ਸਾਨੂੰ ਕੀ ਲੱਗੇ।
ਕਰ ਲਿਆ ਤੇ ਕਰ ਲਿਆ।
ਸਾਨੂੰ ਕੀ ਲੱਗੇ।
ਕੀ ਕੀ?
ਮੈਂ ਕਿਹਾ ਕਰ ਲਿਆ, ਸਾਨੂੰ ਕੀ ਲੱਗੇ।
ਓਏ ਰਾਜ, ਲੰਮੀਆਂ ਉਮਰਾਂ ਵਾਲੇ ਨੂੰ ਯਾਦ ਕੀਤਾ ਤੇ ਫੋਨ ਆ ਗਿਆ।
ਫੋਨ ਆ ਗਿਆ ਵਾ। ਰਾਜ ਦੀ ਮੰਮੀ ਦਾ ਆਇਆ।
ਆਓ ਰਾਜ ਦੀ ਮੰਮੀ ਦਾ ਫੋਨ ਆ ਗਿਆ ਤੇ
ਹੈਲੋ।
ਤੁਹਾਨੂੰ ਕੀ ਲੱਗੇ ਐ ਕਹਿਣਾ, ਤੁਹਾਨੂੰ ਕੀ ਲੱਗੇ, ਤੁਹਾਨੂੰ ਕੀ ਲੱਗੇ।
ਕਹਿੰਦੇ ਉਹ ਕਹਿੰਦਾ ਕਈ ਵਾਰੀ ਵੀ ਜੋ ਕੁਝ ਹੈਗਾ ਵੇਖੀ ਜਾ ਪਏਗੀ।
ਕੁਛ ਨੀ ਕਰਨਾ ਸੀ, ਸਬਜ਼ੀ ਰੋਟੀ ਦੀ ਤਿਆਰੀ।
ਕਹਿੰਦਾ ਜੋ ਹੁੰਦਾ ਉਹੀ ਤੇ ਵੇਖਿਆ ਤੇ ਜਾਨ ਨਹੀਂ ਡਿਆ ਤੇ।
ਅਮਨ ਚੌਧਰੀ ਵਾਲੀ ਲਾਈਟ ਤੁਰ ਗਈ।
ਹਾਏ ਮੈਂ ਮਰ ਜਾ।
ਕੱਲ ਪਰਸੋਂ ਦੀ।
ਮੰਮੀ ਨੂੰ ਕਹ ਤੂੰ ਇੱਥੇ ਆ ਜਾ, ਫਿਰ ਉੱਥੇ ਕੀ ਕਰਨੀ ਤੂੰ?
ਮੰਮੀ ਤਾਂ ਰੋਣ ਡਈ ਜਿਵੇਂ।
ਆ ਕੁੱਤੀਆਂ ਨੇ ਇੱਥੇ ਆ ਜਾ। ਫਿਰ ਤੁਸੀਂ ਲਵਾ ਲਓ।
ਮੰਮੀ ਨੂੰ ਕਹ ਮੰਮੀ ਨੂੰ ਕਹ ਉਬਰ ਕਰਾ ਤੇ ਇੱਧਰ।
ਹੋਰ ਕੋਈ ਨੀ ਕਹਿੰਨੀ ਅੱਜ ਵਧਾਈ ਨੂੰ।
ਲੋ ਜੇ ਵੀਡੀਓ ਸਾਡੀ ਵਧੀਆ ਲੱਗੀ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਕਰ ਦਿਓ ਵੀਡੀਓ ਨੂੰ। ਕੀ ਹੁੰਦਾ ਤੁਹਾਨੂੰ ਲਾਈਕ ਕਰਨ ਲੱਗੇ, ਦੱਸੋ ਕੀ ਹੁੰਦਾ? ਤੁਹਾਡਾ ਘਟਦਾ ਕੁਝ ਹੈ?
ਪੈਸੇ ਲੱਗਦੇ ਨੇ ਕਹਿੰਦੇ ਪੰਜ ਸੱਤ ਰੁਪਏ।
ਤੁਹਾਡਾ ਕੋਈ ਨਹੀਂ ਘਟਦਾ ਤੇ ਸਾਡਾ ਬੜਾ ਕੁਝ ਵੱਧ ਜਾਂਦਾ ਤੁਹਾਡੇ ਸਬਸਕ੍ਰਾਈਬ ਕਰਨ ਨਾਲ। ਇਹ ਕੱਚੇ ਮਟਰ ਵੀ ਖਾਏ ਨੇ ਪਤਾ ਨਾ। ਹੁਣ ਸਾਨੂੰ ਥੋੜੇ ਕੁ ਦਿਨ ਹੋ ਗਏ ਭੂਤ ਚੜਿਆ ਹੋਇਆ ਸਾਨੂੰ ਚੁੱਲ੍ਹੇ ਤੇ ਕੰਮ ਕਰਦਾ।
ਹੋਰ ਹੱਥਾਂ ਦਾ ਹਾਲ ਦੇਖੋ।
ਮੇਰੇ ਹੱਥਾਂ ਦੀ ਇੰਨੀ ਬੁਰੀ ਹਾਲਤ ਹੋਈ ਵੀ ਮੈਂ ਹਾਰ ਕੇ ਨਾ ਸਾਰੀਆਂ ਰਿੰਗਾਂ ਕੱਢਤੀਆਂ ਹੱਥ ਚੋਂ।
ਆਹ ਦੇਖ, ਆਹ ਦੇਖ। ਅਏ ਉਧਰ ਸੀਮਟ ਨਾਲ ਮੈਂ ਉਧਰ ਸਾਫ ਸਫਾਈਆ ਕਰਕੇ ਆਈ, ਹੱਥ ਐ ਹੋਏ ਪਏ ਗਗਨ ਦੀ ਤੇਰੇ ਹੱਥ, ਮੈਂ ਹੱਥਾਂ ਦਾ ਨਾਸ ਵੱਜਿਆ ਪਿਆ।
ਹੋਰ ਨਾਸ ਵੱਜਿਆ ਪਿਆ ਹੱਥਾਂ ਦਾ ਤੇ ਨਾਸ ਵਰਗਾ ਨਾਸ।
ਕੋਈ ਨਾ ਕੰਮ ਜਾਂ ਨਿਬੜ ਜੇ, ਮੈਨੀਕਿਉਰ ਪੈਡੀਕਿਉਰ ਕਰਾ ਕੇ ਆਵਾਂਗੇ। ਲੋਕ ਉਹ ਵੀ ਤਾਂ ਲੋਕੀ ਝੂਠ ਹੀ ਕਹੀ ਜਾਂਦੇ ਕਿ ਤੁਸੀਂ ਹੱਥ ਫਿਰ ਫਿਰ ਕੱਪੜੇ ਤੇ ਦਿਖਾਉਂਦੇ ਹੋ, ਤੁਸੀਂ ਮੈਨੀਕਿਉਰ ਕਰਾਇਆ ਤਾਂ ਦਿਖਾਉਂਦੇ ਹੋ।
ਆਹ ਸਾਡੇ ਫੇਰ ਵੀ ਇਹੀ ਹਾਲਾਤ ਰਹਿਣੇ। ਆਹ ਇਹ ਜੰਮ ਕੇ ਸਾਡੇ ਖਾਨਦਾਨ ਨੇ ਨਹੀਂ ਕਰਾਇਆ ਮੈਨੀਕਿਉਰ ਪੈਡੀਕਿਉਰ, ਉਹਨੇ ਕਰਾਇਆ ਹੋਣਾ ਜਿਹੜਾ ਕੋਈ ਵਿਹਲਾ ਰਹਿੰਦਾ ਹੋਣਾ ਸਾਡੇ ਖਾਨਦਾਨ 'ਚ। ਅਸੀਂ ਤੇ ਜੰਮੇ ਜਦੋਂ ਤੇ ਅੱਗ ਲੱਗੀ ਹੋਊਗੀ ਫਿਰਦੇ ਆ।
ਇਹ ਤੇ ਪੰਜਵੀਂ ਕਲਾਸ ਤੋਂ ਸ਼ੁਰੂ ਕੀਤੇ ਨੇ ਇਹ ਕੰਮ ਰੋਟੀਆਂ ਪਾਣੀਆਂ ਦੇ।
ਹਾਂ, ਇਹ ਨਾ ਕਹਿ ਦੇਣ ਕਿਤੇ ਪੰਜਵੀਂ ਕਲਾਸ ਤੋਂ ਮੈਨੀਕਿਉਰ ਪੈਡੀਕਿਉਰ ਕਰਾਉਂਦੇ ਨੇ।
ਨਹੀਂ ਨਹੀਂ, ਮੈਂ ਪੰਜਵੀਂ ਕਲਾਸ ਤੋਂ ਹੀ ਘਰ ਦੀਆਂ ਕਬੀਲਦਾਰੀਆਂ ਸੰਭਾਲੀਆਂ, ਸਾਡੇ ਕੋਲ ਟਾਈਮ ਕੋਈ ਨਹੀਂ ਮੈਨੀਕਿਉਰ ਕਰਾਉਣ ਦਾ।
ਹੂੰ, ਕਬੀਲਦਾਰ ਬੰਦਾ ਇਹ ਕੰਮ ਕਿੱਥੇ ਕਰ ਸਕਦਾ, ਇਹ ਤਾਂ ਚੋਚਲੇ ਪੈਸਿਆਂ ਵਾਲਿਆਂ ਦੇ। ਬਾਕੀ ਜਦੋਂ ਕਿਤੇ ਮੂਡ ਜਿਹਾ ਬਣਦਾ ਸਾਡਾ, ਉਦੋਂ ਅਸੀਂ ਕੁਝ ਕਰਾ ਵੀ ਲੈਂਦੇ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਜਦੋਂ ਕਿਤੇ ਜਾਣਾ ਪਵੇ ਬਾਹਰ ਅੰਦਰ ਕਿਤੇ ਜਾਣਾ। ਚਲੋ ਜੀ, ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅੱਜ ਕਿੰਨੀ ਵਾਰ ਕਹਿਤਾ, ਤੇ ਜੇ ਹੁਣ ਵੀ ਨਾ ਚੈਨਲ ਸਬਸਕ੍ਰਾਈਬ ਕੀਤਾ ਨਾ ਤਾਂ ਫਿਰ ਦੇਖ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ।
ਤੁਹਾਡਾ ਫੋਨ ਆ ਗਿਆ। ਹੂੰ।